ਮੀਆਂ ਬੀਬੀ ਦਾ ਜੋੜਾ ਸੁਨਿਆਰੇ ਦੀ ਦੁਕਾਨ ਉੱਪਰ ਕਰ ਗਿਆ ਵੱਡਾ ਕਾਰਨਾਮਾ। ਸੋਨੇ ਦੀਆਂ ਵਾਲੀਆਂ ਦੇਖਣ ਦੇ ਬਹਾਨੇ ਵਾਲੀਆਂ ਚੁੱਕ ਕੇ ਹੋ ਗਏ ਫਰਾਰ। ਸਾਰੀ ਘਟਨਾ ਹੋ ਗਈ CCTV ਕੈਮਰੇ ਦੇ ਵਿੱਚ ਕੈਦ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਤੀ ਪਤਨੀ ਦਾ ਜੋੜਾ ਇੱਕ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਨੇ। ਭਾਂਤ-ਭਾਂਤ ਦੀਆਂ ਵਾਲੀਆਂ ਦੇਖਣ ਤੋਂ ਬਾਅਦ ਉਸ ਦੁਕਾਨ ਤੋਂ ਚਲੇ ਜਾਂਦੇ। ਜਦੋਂ ਸੁਨਿਆਰਾ ਇਹਨਾਂ ਵਾਲੀਆਂ ਨੂੰ ਰੱਖਣ ਲੱਗਦਾ ਤਾਂ ਉਸ ਦੇ ਵਿੱਚੋਂ ਇੱਕ ਜੋੜਾ ਘੱਟ ਦਿਖਦਾ ਹੈ, ਤਾਂ ਉਸ ਨੂੰ ਸ਼ੱਕ ਪੈਂਦਾ ਹੈ, ਤਾਂ ਉਹ CCTV ਕੈਮਰੇ ਚੈੱਕ ਕਰਦਾ ਹੈ ਤਾਂ ਉਸ ਦੇ ਵਿੱਚ ਸਾਫ਼ ਪਤਾ ਲੱਗਦਾ ਹੈ ਕਿ ਉਹ ਔਰਤ ਸੋਨੇ ਦੀਆਂ ਵਾਲੀਆਂ ਦਾ ਇੱਕ ਜੋੜਾ ਚੁੱਕ ਕੇ ਫਰਾਰ ਹੋ ਜਾਂਦੀ ਹੈ। ਤਾਂ ਉਹ ਪੀੜਤ ਦੁਕਾਨਦਾਰ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਪੁਲਿਸ ਕੋਲੋਂ ਦਰਖਾਸਤ ਦਿੰਦਾ ਹੈ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਵੇਰਕਾ ਇਲਾਕੇ ਦੇ ਵਿੱਚ ਇੱਕ ਸ਼ਾਤਰ ਪਤੀ ਪਤਨੀ ਵੱਲੋਂ ਸੁਨਿਆਰੇ ਦੀ ਦੁਕਾਨ ਉੱਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਇੱਕ CCTV video ਵੀ ਸਾਹਮਣੇ ਆਈ ਹੈ। CCTV video ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਪਤੀ ਪਤਨੀ ਸੋਨੇ ਦੀਆਂ ਵਾਲੀਆਂ ਖਰੀਦਣ ਲਈ ਦੁਕਾਨ ਦੇ ਅੰਦਰ ਜਾਂਦੇ ਹਨ ਤੇ ਵੱਖ-ਵੱਖ ਵਾਲੀਆਂ ਦੇਖਣ ਤੋਂ ਬਾਅਦ ਦੁਕਾਨ ਤੋਂ ਚਲੇ ਜਾਂਦੇ ਨੇ। ਇਸ ਦੌਰਾਨ ਉਹਨਾਂ ਨੇ ਇੱਕ ਸੋਨੇ ਦੀ ਵਾਲੀ ਦੀ ਜੋੜੀ ਆਪਣੇ ਨਾਲ ਲੈ ਜਾਂਦੇ ਹਨ। ਇਸ ਸੰਬੰਧੀ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਇੱਕ ਪਤੀ ਪਤਨੀ ਉਸ ਦੀ ਦੁਕਾਨ ਉੱਪਰ ਆਂਦੇ ਤੇ ਸੋਨੇ ਦੀਆਂ ਵਾਲੀਆਂ ਦੇਖਣ ਲਈ ਕਹਿਣ ਲੱਗੇ। ਜਦੋਂ ਉਹ ਵੱਖ-ਵੱਖ ਡਿਜ਼ਾਈਨ ਵਾਲੀਆਂ ਦੇ ਉਹਨਾਂ ਨੇ ਦਿਖਾਏ ਤਾਂ ਉਹ ਸ਼ਾਤਰ ਪਤੀ ਪਤਨੀ ਵੱਲੋਂ ਸੋਨੇ ਦੀਆਂ ਵਾਲੀਆਂ ਦਾ ਇੱਕ ਜੋੜਾ ਹੇਠਾਂ ਸੁੱਟ ਕੇ ਉਸ ਨੂੰ ਲੁਕਾ ਲਿਆ ਤੇ ਉਸ ਤੋਂ ਬਾਅਦ ATM ਚੋਂ ਪੈਸੇ ਕਢਵਾਉਣ ਦੇ ਬਹਾਨੇ ਦੋਵੇਂ ਪਤੀ ਪਤਨੀ ਉੱਥੋਂ ਗਾਇਬ ਹੋ ਗਏ। ਜਦੋਂ ਦੁਕਾਨਦਾਰ ਨੂੰ ਪਤਾ ਚੱਲਿਆ ਕਿ ਉਹਦੇ ਸੋਨੇ ਦੀਆਂ ਵਾਲੀਆਂ ਦਾ ਇੱਕ ਜੋੜਾ ਘੱਟ ਹੈ ਤਾਂ ਉਸ ਨੇ CCTV ਕੈਮਰੇ ਚੈੱਕ ਕੀਤੇ, ਜਿੱਥੋਂ ਪਤਾ ਲੱਗਾ ਜੋ ਪਤੀ ਪਤਨੀ ਸੋਨੇ ਦੀਆਂ ਵਾਲੀਆਂ ਦੇਖਣ ਆਏ ਸਨ, ਉਹ ਇੱਕ ਵਾਲੀਆਂ ਦਾ ਜੋੜਾ ਚੋਰੀ ਕਰਕੇ ਲੈ ਗਏ। ਜਿਸ ਤੋਂ ਬਾਅਦ ਪੀੜਤ ਦੁਕਾਨਦਾਰ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਪੁਲਿਸ ਨੂੰ ਦਰਖਾਸਤ ਦਿੱਤੀ। ਦੂਜੇ ਪਾਸੇ ਇਸ ਮਾਮਲੇ 'ਚ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਫਿਲਹਾਲ ਉਹਨਾਂ ਨੂੰ ਇੱਕ ਦਰਖਾਸਤ ਆਈ ਹੈ ਕਿ ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਵਾਲੀਆਂ ਖਰੀਦਣ ਦੇ ਬਹਾਨੇ ਇੱਕ ਪਤੀ ਪਤਨੀ ਵੱਲੋਂ ਵਾਲੀਆਂ ਚੋਰੀ ਕੀਤੀਆਂ ਗਈਆਂ ਹਨ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਭਾਈ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ। ਜੌੜਾ।
ਕਿਹੜਾ ਏਰੀਆ ਹੈ?
ਵੇਰਕਾ ਬਟਾਲਾ ਰੋਡ।
ਤਾਂ ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ। ਉਹਨਾਂ ਆ ਕੇ ਕਿਹਾ, ਮੈਨੂੰ ਵਾਲੀਆਂ ਵਿਖਾਓ। ਮੈਂ ਵਾਲੀਆਂ ਵਿਖਾਈਆਂ, ਕਹਿੰਦੇ ਇਹ ਨਹੀਂ, ਇਹ ਤੋਂ ਵਧੀਆ ਥੋੜ੍ਹੀਆਂ ਹੋਰ ਵਿਖਾਓ, ਹੈਵੀ ਵਿਖਾਓ। ਮੈਂ ਉਹਨਾਂ ਨੂੰ ਹੋਰ ਡੱਬਾ ਵਿਖਾਇਆ ਵਾ, ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3 3.5 ਗ੍ਰਾਮ ਦਾ ਕਢਾ ਕੇ ਬਾਹਰ ਰਖਾ ਲਿਆ। ਕਹਿੰਦੇ ਵੀ ਤੁਸੀਂ ਇੰਜ ਕਰੋ, ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ, ਥੋੜ੍ਹੀਆਂ ਭਾਰੀਆਂ ਵਾਲੀਆਂ ਵਿਖਾਓ। ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਿਖਾਇਆ ਵਾ। ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ। ਕਹਿੰਦੇ ਵੀ ਸਾਨੂੰ ਬਾਹਰ ਰਹਿਣ ਦਿਓ, ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ।
ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ, ਤੁਸੀਂ ਇੰਝ ਕਰੋ, ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚਲ ਗਈ ਆ, ਸ਼ੀਸ਼ੇ ਸਾਣੀ ਕੰਨ 'ਚ ਪਾ ਕੇ ਵੇਖਣ ਡਈ ਆ, ਕਹਿੰਦੀ ਠੀਕ ਆ। ਘਰ ਵਾਲੇ ਨੂੰ ਕਹਿਣ ਦੀ ਮੈਂ ਵੀ ਠੀਕ ਤੇ ਲੱਗਣ ਦਾ ਆ। ਇਸੇ ਇੰਨਾ ਹੀ ਕੰਮ ਹੋਇਆ ਤੇ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ 'ਚ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ, ਡੱਬੀ 'ਚ ਪੈਕ ਕਰੋ ਤੁਸੀਂ। ਮੈਂ ਡੱਬੀ 'ਚ ਪੈਕ ਕਰਨ ਦੇ, ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ATM ਤੋਂ ਆਏ ਆ ਤੇ 2 ਮਿੰਟ 'ਚ ਆ ਜਾਣਾ। ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ। ਉਹ ਆਪਣਾ ਚੱਲ ਗਿਆ, ਚੱਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚੱਲ ਗਿਆ।
ਕਿੰਨੇ ਵਜੇ ਸਮਾਂ ਸੀ?
ਦੋ ਪੌਣੇ ਕੁ ਦੋ ਟਾਈਮ ਦਾ ਹੈ।
ਪਹਿਲਾਂ ਵੀ ਕਦੇ ਇਹ ਆਏ ਨੇ ਦੁਕਾਨ ਤੇ?
ਪਹਿਲੋਂ ਕਦੀ ਨਹੀਂ ਆਏ।
ਦੱਸਿਆ ਕੁਛ ਉਹਨਾਂ ਨੇ ਵੀ ਅਸੀਂ ਕਿੱਥੋਂ ਆਏ ਆ, ਕਿੱਥੋਂ ਦੇ ਰਹਿਣ ਵਾਲੇ ਹਾਂ?
ਨਾ, ਨਾ, ਨਾ।
ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਹੈ।
ਕੀ ਕਹਿੰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਇਹੋ ਕਰਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰਦਾਤਾਂ ਬੜੀਆਂ ਕੀਤੀਆਂ, ਸ਼ਹਿਰੋਂ ਵੀ ਸਾਨੂੰ ਫੋਟੋਆਂ ਕਿਸੇ ਨੇ ਭੇਜੀਆਂ ਵੀ ਸਾਡੀ ਦੁਕਾਨ ਤੇ ਵੀ ਕਰਕੇ ਗਏ ਆ।
ਦੁਕਾਨ ਤੇ CCTV ਲੱਗੀ ਹੋਈ ਹੈ?
ਸਾਡੇ ਲੱਗੇ ਆ।
ਕੈਮਰੇ 'ਚ ਆਏ ਨੇ ਉਹ?
ਹਾਂਜੀ, ਕੈਮਰੇ 'ਚ ਆਏ ਆ।
ਹਾਂਜੀ ਸਰ, ਇੱਕ ਸੁਨਿਆਰੇ ਦੁਕਾਨ ਉੱਤੇ ਇੱਕ ਜੋੜੀ ਵੱਲੋਂ ਜਿਹੜੀ ਕਿ ਚੋਰੀ ਕੀਤੀ ਗਈ ਹੈ।
ਇੱਕ ਲੇਡੀ ਤੇ ਇੱਕ ਜੈਂਟਸ ਆ, ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆ ਵੀ ਇਹ ਕੌਣ ਹੈ। ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਆ। ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆ ਵੀ ਕੌਣ ਹੈ, ਕਿੱਥੋਂ ਦੀ ਆ, ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ। ਕੰਪਲੇਂਟ ਰਜਿਸਟਰ ਪਾਈ ਹੈ।